ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਡਬਲ ਪੇਚਾਂ ਵਾਲੀ ਪੱਗ ਦੀ, ਜਿਸ ਨੂੰ ਆਪਾਂ ਕ੍ਰੀਏਟਿਵ ਸਟਾਈਲ ਵੀ ਕਹਿੰਦੇ ਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ, ਇਸ ਦੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਇੱਕ ਵਾਰ ਫੋਲਡ ਕਰਾਂਗੇ, ਸੈੱਟ ਕਰਕੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਜਿਹੜਾ ਆਪਣਾ ਪਹਿਲਾ ਲੜ ਹੈ, ਇਸ ਨੂੰ ਆਪਾਂ ਸਿੰਗਲ ਹੀ ਲਗਾਵਾਂਗੇ। ਆਪਣਾ ਪਹਿਲਾ ਲੜ ਤੇ ਜਿਹੜਾ ਸਭ ਤੋਂ ਲਾਸਟ ਵਾਲਾ ਛੇਵਾਂ ਲੜ, ਇਹ ਦੋ ਲੜ ਜਿਹੜੇ ਆਪਾਂ ਸਿੰਗਲ ਲਗਾਵਾਂਗੇ, ਬਾਕੀ ਦੇ ਸਾਰੇ ਲੜ ਜਿਹੜੇ ਆਪਾਂ ਡਬਲ ਲਗਾਵਾਂਗੇ। ਜਿਹੜਾ ਆਪਾਂ ਦੂਜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਪਹਿਲਾਂ ਆਪਾਂ ਇੱਕ ਪੇਚ ਬਣਾਵਾਂਗੇ, ਜਿਸ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉਸ ਤੋਂ ਬਾਅਦ ਜਿਹੜਾ ਵਾਧੂ ਕੱਪੜਾ ਬਚਦਾ ਹੋਵੇਗਾ ਉਸ ਨੂੰ ਪਿੰਚ ਕਰਕੇ ਇਸ ਦਾ ਦੂਜਾ ਪੇਚ ਬਣਾ ਕੇ ਇਸ ਲੜ ਦੇ ਵਿੱਚ ਦੋ ਪੇਚ ਬਣਾ ਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਬਾਜ ਦੇ ਨਾਲ ਆਪਣੇ ਇਹਨਾਂ ਦੋਨਾਂ ਪੇਚਾਂ ਦੀ ਜਿਹੜੀ ਸਫਾਈ ਹੈ ਉਹ ਕਰ ਲੈਣੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਜੀ। ਅਤੇ ਤੁਹਾਨੂੰ ਜਿਹੜੇ ਵੀ ਸਟਾਈਲ ਦੀ ਪੱਗ ਦੀ ਵੀਡੀਓ ਚਾਹੀਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਪੱਗ ਦਾ ਨਾਮ ਲਿਖ ਸਕਦੇ ਹੋ, ਜਿਸ ਦੇ ਨਾਲ ਅਸੀਂ ਉਸ ਪੱਗ ਦਾ ਨਾਮ ਪੜ੍ਹ ਕੇ ਜਿਹੜਾ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਜਿਹੜਾ ਆਪਣਾ ਅਗਲਾ ਲੜ ਲਗਾਉਣਾ, ਇਸ ਦੇ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ, ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਲਵਾਂਗੇ ਜੀ। ਇਸ ਲੜ ਦੇ ਵੀ ਆਪਾਂ ਦੋ ਪੇਚ ਬਣਾਵਾਂਗੇ, ਜਿਵੇਂ ਆਪਾਂ ਪਹਿਲਾਂ ਵਾਲੇ ਪੇਚ ਦੇ ਜਿਹੜੇ ਦੋ ਪੇਚ, ਪਹਿਲਾਂ ਵਾਲੇ ਲੜ ਦੇ ਜਿਹੜੇ ਦੋ ਪੇਚ ਬਣਾਏ ਸੀ, ਉਸੇ ਤਰੀਕੇ ਦੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਦੋ ਪੇਚ ਬਣਾਵਾਂਗੇ। ਚੰਗੀ ਤਰ੍ਹਾਂ ਫੋਲਡ ਕਰਕੇ ਇਸ ਲੜ ਨੂੰ ਵੀ ਆਪਾਂ ਲਗਾ ਦੇਵਾਂਗੇ ਜੀ। ਕਿਉਂਕਿ ਇਹ ਜਿਹੜੀ ਡਬਲ ਪੇਚੀ ਪੱਗ ਹੈ, ਇਸ ਕਾਰਨ ਇਸ ਦੇ ਵਿੱਚ ਜਿਹੜੇ ਆਪਣੇ ਪੇਚਾਂ ਦੀ ਕਹਿ ਲਓ ਫਾਸਲਾ ਹੈ, ਉਹ ਆਪਣੇ ਨੋਕ ਤੋਂ ਜਿਹੜਾ ਬਹੁਤ ਘੱਟ ਹੋਵੇਗਾ, ਜਿਸ ਦੇ ਨਾਲ ਜਿਹੜੀ ਆਪਣੀ ਪੱਗ ਦੇਖਣ ਦੇ ਵਿੱਚ ਬਹੁਤ ਸੋਹਣੀ ਲੱਗੇਗੀ। ਹੁਣ ਆਪਾਂ ਆਪਣੇ ਜਿਹੜੇ ਪੇਚ ਨੇ ਉਹਨਾਂ ਦੀ ਸਫਾਈ ਕਰ ਲਵਾਂਗੇ।
ਜੇ ਆਪਾਂ ਗੱਲ ਕਰੀਏ ਇਸ ਪੱਗ ਦੀ ਲੈਂਥ ਦੀ ਤਾਂ ਇਸ ਪੱਗ ਦੀ ਲੈਂਥ ਜਿਹੜੀ ਸਾਢੇ ਸੱਤ ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਰੂਹ ਜਾਂ ਵੈਲ ਕੱਪੜੇ ਦੀ ਪੱਗ ਬੰਨ੍ਹਦੇ ਹੋ ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ ਸਟਾਈਲ ਜਿਹੜਾ ਬੰਨ੍ਹ ਸਕਦੇ ਹੋ। ਅਤੇ ਇਸ ਪੱਗ ਦੇ ਜਿਹੜੇ ਕੁੱਲ ਲੜ ਨੇ ਉਹ ਛੇ ਆਉਣਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਇਸ ਦੇ ਵਿੱਚ ਇਸ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ। ਇਸ ਵਾਰ ਜਿਹੜਾ ਆਪਣਾ ਇਹਨਾਂ ਦੋਨਾਂ ਇਸ ਲੜ ਦੇ ਦੋਨਾਂ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਅੱਧੀ ਅੱਖ ਤੱਕ ਖੋਲ ਲਵਾਂਗੇ। ਇਸ ਲੜ ਦੇ ਵਿੱਚ ਵੀ ਆਪਾਂ ਦੋ ਪੇਚ ਬਣਾਵਾਂਗੇ। ਨੋਕ ਤੋਂ ਸੈੱਟ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਰੱਖ ਦੇਵਾਂਗੇ ਜੀ, ਲਗਾ ਦੇਵਾਂਗੇ। ਉਸ ਤੋਂ ਬਾਅਦ ਆਪਣੇ ਬਾਦ ਦੇ ਨਾਲ ਆਪਾਂ ਇਸ ਲੜ ਦੀ ਵੀ ਜਿਹੜੀ ਇਸ ਲੜ ਦੇ ਪੇਚਾਂ ਦੀ ਵੀ ਜਿਹੜੀ ਸਫਾਈ ਕਰ ਲੈਣੀ ਹੈ ਜੀ। ਵੀਡੀਓ ਜਿਹੜੀ ਆ ਉਹ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਜਿਹੜੀ ਬਰੀਕ ਤੋਂ ਬਰੀਕ ਜਿਹੜੀ ਆਪਣੀ ਗਲਤੀ ਹੈ ਉਹ ਪਤਾ ਲੱਗ ਸਕੇ। ਆਪਾਂ ਚੰਗੀ ਤਰ੍ਹਾਂ ਹੱਥ ਫੇਰ ਕੇ ਆਪਾਂ ਆਪਣੇ ਪੇਚਾਂ ਨੂੰ ਸੈੱਟ ਕਰ ਲਵਾਂਗੇ। ਅਤੇ ਜੇ ਕਿਤੇ ਆਪਣੀ ਨੋਕ ਤੋਂ ਜਿਹੜਾ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ ਤਾਂ ਆਪਾਂ ਉਸਨੂੰ ਹੱਥ ਦੀ ਗਿੱਬ ਦੇ ਨਾਲ ਦੱਬ ਕੇ ਉਸਨੂੰ ਅੰਦਰ ਨੂੰ ਕਰ ਦੇਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖਾਂਗੇ। ਉੱਪਰਲੀ ਸਾਈਡ ਇੱਕ ਪੇਚ ਬਣਾਵਾਂ ਬਣਾ ਦੇਵਾਂਗੇ। ਇਸ ਵਾਰ ਜਿਹੜਾ ਆਪਣਾ ਇਸ ਲੜ ਦਾ ਉੱਪਰਲਾ ਪੱਲਾ ਹੈ ਉਸ ਨੂੰ ਆਪਾਂ ਅੱਧੀ ਅੱਖ ਤੋਂ ਥੋੜ੍ਹਾ ਜਿਹਾ ਵੱਧ ਖੋਲਾਂਗੇ ਅਤੇ ਜਿਹੜਾ ਆਪਣਾ ਇਸ ਲੜ ਦਾ ਉੱਪਰਲੀ ਸਾਈਡ ਕੱਪੜਾ ਹੋਵੇਗਾ ਉਸ ਦਾ ਇੱਕ ਪੇਚ ਬਣਾ ਦੇਵਾਂਗੇ। ਬਾਕੀ ਬਚਦੇ ਥੱਲੇਲੀ ਸਾਈਡ ਦੇ ਕੱਪੜੇ ਦੇ ਵਿੱਚੋਂ ਇੱਕ ਹੋਰ ਪੇਚ ਬਣਾ ਕੇ ਇਸ ਲੜ ਨੂੰ ਨੋਕ ਤੋਂ ਨੋਕ 'ਤੇ ਸੈੱਟ ਕਰਨਾ ਹੈ ਅਤੇ ਚੰਗੀ ਤਰ੍ਹਾਂ ਇਸ ਲੜ ਦੇ ਦੋ ਹੀ ਪੇਚਾਂ ਨੂੰ ਸੈੱਟ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਉਸ ਤੋਂ ਬਾਅਦ ਬਾਦ ਦੇ ਨਾਲ ਆਪਾਂ ਇਹ ਇਹ ਪੇਚਾਂ ਦੀ ਵੀ ਜਿਹੜੀ ਸਫਾਈ ਕਰ ਲਵਾਂਗੇ। ਜਿਹੜਾ ਬਾਜ ਹੈ ਉਹ ਆਪਾਂ ਨੋਕ ਤੋਂ ਲੈ ਕੇ ਪੇਚ ਦੇ ਐਂਡ ਤੱਕ ਜਿਹੜਾ ਫੇਰਾਂਗੇ, ਜਿਸ ਦੇ ਨਾਲ ਆਪਣੀ ਪੇਚ ਦੀ ਜਿਹੜੀ ਸਫਾਈ ਹੈ ਉਹ ਚੰਗੀ ਤਰ੍ਹਾਂ ਹੋ ਜਾਵੇਗੀ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਹੁਣ ਤੋਂ ਹੀ ਬਣਨੀ ਸ਼ੁਰੂ ਹੋ ਚੁੱਕੀ ਹੈ ਜੀ। ਛੇਵਾਂ ਲੜ ਲਗਾਉਣ ਦੇ ਨਾਲ ਆਪਣੀ ਜਿਹੜੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਜਾਵੇਗੀ।
ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਲਵਾਂਗੇ ਅਤੇ ਇਸ ਲੜ ਦੇ ਨੂੰ ਜਿਹੜਾ ਸਿੰਗਲ ਵਾਰ ਇੱਕ ਵਾਰੀ ਫੋਲਡ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਸਟਾਰਟ ਹੋਣ ਤੇ ਦੱਸਿਆ ਸੀਗਾ ਕਿ ਜਿਹੜਾ ਆਪਾਂ ਇਸ ਪੱਗ ਦੇ ਵਿੱਚ ਸਭ ਤੋਂ ਪਹਿਲਾਂ ਵਾਲਾ ਲੜ ਅਤੇ ਸਭ ਤੋਂ ਆਖਰੀ, ਯਾਨੀ ਕਿ ਇਹ ਛੇਵਾਂ ਲੜ ਜਿਹੜਾ ਇਹ ਦੋ ਹੀ ਸਿੰਗਲ ਲਗਾਵਾਂਗੇ ਲਗਾਵਾਂਗੇ ਬਾਕੀ ਦੇ ਬਚਦੇ ਜਿਹੜੇ ਆਪਣੇ ਚਾਰ ਲੜ ਹੋਣਗੇ ਉਹਨਾਂ ਨੂੰ ਆਪਾਂ ਡਬਲ ਬਣਾ ਕੇ ਲਗਾਵਾਂਗੇ ਜੀ। ਇਹ ਜਿਹੜਾ ਛੇਵਾਂ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਸ਼ੇਪ ਆ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਆਪਾਂ ਬਾਜ਼ ਦੇ ਨਾਲ ਆਪਣੇ ਪੇਚਾਂ ਦੀ ਸਫਾਈ ਕਰਾਂਗੇ ਅਤੇ ਆਪਣੀ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਸ ਨੂੰ ਸੈੱਟ ਕਰਾਂਗੇ ਜੀ। ਇਹ ਜਿਹੜੀ ਪੱਗ ਹੈ ਇਸ ਨੂੰ ਨੋਕ ਤੋਂ ਸਭ ਤੋਂ ਜ਼ਿਆਦਾ ਸੈੱਟ ਕਰਨਾ ਪੈਂਦਾ ਹੈ, ਕਿਉਂਕਿ ਜੇਕਰ ਆਪਣੀ ਨੋਕ ਤੋਂ ਪੱਗ ਖਰਾਬ ਹੈ ਤਾਂ ਜਿਹੜੀ ਪੱਗ ਆਪਣੀ ਦੇਖਣ ਦੇ ਵਿੱਚ ਸੋਹਣੀ ਨਹੀਂ ਲੱਗਦੀ। ਤਾਂ ਕਰਕੇ ਆਪਾਂ ਨੂੰ ਜਿਹੜੀ ਨੋਕ ਦੀ ਸਫਾਈ ਹੈ ਉਹ ਵਾਰ-ਵਾਰ ਕਰਨੀ ਪੈਂਦੀ ਹੈ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਜੀ ਅਤੇ ਤੁਹਾਨੂੰ ਜੇ ਵੀਡੀਓ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਹੁਣ ਆਪਾਂ ਜਿਹੜੀ ਆਪਣੀ ਨੋਕ ਤੋਂ ਜੇਕਰ ਕੋਈ ਆਪਣਾ ਕੱਪੜਾ ਉੱਭਰਦਾ ਹੋਵੇਗਾ ਤਾਂ ਉਸਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਅੰਦਰ ਨੂੰ ਕਰ ਦੇਵਾਂਗੇ। ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ, ਜਿੱਥੇ ਆਪਣੀ ਛੇਵੇਂ ਲੜ ਦੀ ਨੋਕ ਬਣਦੀ ਹੋਵੇਗੀ ਉੱਥੇ ਲਗਾਵਾਂਗੇ ਜੀ। ਲੜ ਜਿਹੜਾ ਆਪਾਂ ਹੁਣ ਕਲਗੀ ਲੜ ਲਗਾਉਣਾ ਹੈ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ। ਉੱਪਰਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਅਤੇ ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰ ਲਵਾਂਗੇ ਜੀ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਹੁਣੀ ਹੁਣੀ ਛੇਵਾਂ ਲੜ ਲਗਾ ਕੇ ਹਟੇ ਹਾਂ, ਉਸ ਲੜ ਦੇ ਉੱਤੇ ਆਪਾਂ ਇਸ ਲੜ ਨੂੰ ਰੱਖ ਦੇਣਾ ਹੈ। ਬਾਜ ਦੇ ਨਾਲ ਉੱਪਰਲੀ ਸਾਈਡ ਦੇ ਜਿਹੜੇ ਆਪਣੇ ਵਲ ਨੇ ਉਹਨਾਂ ਨੂੰ ਸਾਫ਼ ਕਰ ਲੈਣਾ ਹੈ। ਹੱਥ ਫੇਰ ਕੇ ਆਪਾਂ ਇਸ ਲੜ ਨੂੰ ਸਾਫ਼ ਕਰਾਂਗੇ ਅਤੇ ਪੱਗ ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਜਿਹੜਾ ਘੁਮਾ ਦੇਣਾ ਹੈ।
ਅਤੇ ਆਪਣੇ ਛੇਵੇਂ ਲੜ ਦੇ ਥੱਲੇ ਦੱਬ ਦੇਣਾ ਹੈ ਜੀ। ਜਿਹੜਾ ਆਪਾਂ ਨੇ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢੱਕਾਂਗੇ। ਆਪਾਂ ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਤੇ ਸਿਰ ਦੇ ਉੱਤੇ ਖਿਲਾਰ ਲਵਾਂਗੇ। ਬੈਕ ਸਾਈਡ ਤੋਂ ਲੜ ਖਿੱਚਾਂਗੇ ਅਤੇ ਜੇ ਕਿਤੋਂ ਆਪਣਾ ਬਰੀਕ ਜਿਹੜਾ ਸਿਰ ਹੈ ਉਹ ਨੰਗਾ ਰਹਿ ਜਾਂਦਾ ਹੈ, ਆਪਾਂ ਉਸ ਨੂੰ ਬਾਅਦ ਦੇ ਨਾਲ ਜਿਹੜਾ ਕਵਰ ਕਰ ਲਵਾਂਗੇ ਜੀ। ਤੇ ਹੁਣ ਆਪਾਂ ਆਪਣੀ ਨੋ ਸ਼ੇਪ ਨੂੰ ਜਿਹੜਾ ਥੋੜ੍ਹਾ ਜਿਹਾ ਸੈੱਟ ਕਰਾਂਗੇ। ਜਿਹੜਾ ਬੈਕ ਸਾਈਡ ਦਾ ਲੜ ਹੈ, ਇਹ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਬੈਕ ਸਾਈਡ ਤੇ ਹੀ ਇਸ ਲੜ ਨੂੰ ਵੀ ਲਗਾ ਦੇਵਾਂਗੇ ਜੀ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।